ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਕਬਜ਼ ਹੋ ਜਾਵੇ ਤਾਂ ਉਸ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ। ਪੁਰਾਣੀ ਤੋਂ ਪੁਰਾਣੀ ਵੀ ਕਬਜ਼ ਹੈ ਤਾਂ ਵੀ ਇਹ ਠੀਕ ਹੋ ਜਾਂਦੀ ਹੈ। ਤੁਸੀਂ 3 ਦਿਨ ਲਗਾਤਾਰ ਇਹ ਜੂਸ ਪੀਣਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹੋ ਜਿਹਾ ਇੱਕ ਜੂਸ ਦੱਸਣ ਲੱਗੇ ਹਾਂ, ਅਗਰ ਤੁਸੀਂ ਇਹ ਜੂਸ ਪੀ ਲਿਆ ਤੁਹਾਡਾ ਅੰਦਰਲੀ ਸਾਰੀ ਬਾਡੀ ਡਿਟੌਕਸ ਹੋ ਜਾਏਗੀ। ਸਾਰੀ ਅੰਦਰਲੀ ਬਾਡੀ ਪੁਰਾਣੀ ਤੋਂ ਪੁਰਾਣੀ ਜੋ ਵੀ ਤੁਹਾਨੂੰ ਕਬਜ਼ ਹੈ ਇੱਕਦਮ ਸਾਫ਼ ਹੋ ਜਾਏਗੀ। ਆਪਾਂ ਕੀ ਕਰਦੇ ਹਾਂ, ਆਪਾਂ ਜਦੋਂ ਕਬਜ਼ ਹੁੰਦੇ ਹਾਂ ਬਹੁਤ ਚੂਰਨ, ਮਹਿੰਗੇ ਮਹਿੰਗੇ ਚੂਰਨ ਖਾ ਲੈਂਦੇ ਹਾਂ। ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਸ ਦਾ ਇਲਾਜ ਆਪਣੇ ਘਰ ਦੇ ਵਿੱਚ ਹੀ ਹੈ ਔਰ ਆਪਾਂ ਇਸ ਨੂੰ ਕਿਵੇਂ ਵਰਤਣਾ ਆਪਾਂ ਨੂੰ ਨਹੀਂ ਪਤਾ ਹੁੰਦਾ। ਆਪਾਂ ਇੰਨੇ ਮਹਿੰਗੇ ਚੂਰਨ ਖਾਂਦੇ ਹਾਂ, ਚੂਰਨ ਖਾਣ ਨਾਲ ਉਹਦੇ ਇੰਨੇ ਜ਼ਿਆਦਾ ਸਾਈਡ ਇਫੈਕਟਸ ਹੁੰਦੇ ਨੇ, ਆਪਾਂ ਨੂੰ ਗਠੀਆ ਹੋ ਜਾਂਦਾ ਹੈ, ਆਪਾਂ ਨੂੰ ਸ਼ੂਗਰ ਹੋ ਜਾਂਦੀ ਹੈ, ਆਪਾਂ ਨੂੰ ਬਲੱਡ ਪ੍ਰੈਸ਼ਰ ਹੋ ਜਾਂਦਾ ਹੈ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਿਰਫ 7 ਚੀਜ਼ਾਂ ਦਾ ਉਹ ਬਣ ਕੇ ਇਹ ਘਰ 'ਚ ਪਈਆਂ ਚੀਜ਼ਾਂ ਤੋਂ ਜੂਸ ਬਣਨਾ ਹੈ ਔਰ ਤੁਸੀਂ ਇਹ ਜੂਸ ਦਿਨ ਦੇ ਵਿੱਚ 2 ਟਾਈਮ ਵੀ ਪੀ ਸਕਦੇ ਹੋ, ਸਵੇਰੇ ਖਾਲੀ ਪੇਟ ਔਰ ਸ਼ਾਮ ਨੂੰ ਜਿਵੇਂ 5 ਵਜੇ ਰੋਟੀ ਤੋਂ 2 ਘੰਟੇ ਪਹਿਲਾਂ, ਔਰ ਤੁਸੀਂ ਇਹ 3 ਦਿਨ ਲਗਾਤਾਰ ਪੀਣਾ ਹੈ ਹਫ਼ਤੇ ਦੇ ਵਿੱਚ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਲੁਧਿਆਣਾ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ ਅਗਰ ਤੁਸੀਂ ਸਾਡੀਆਂ ਵੀਡੀਓਜ਼ ਨੂੰ ਪਸੰਦ ਕਰਦੇ ਹੋ। ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਸਾਨੂੰ ਉੱਥੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀ ਜੂਸ ਬਣਾਉਣ ਦੀ ਰੈਸਿਪੀ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਘੁਮਾ ਫਿਰਾ ਕੇ ਗੱਲਾਂ ਜ਼ਿਆਦਾ ਨਹੀਂ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਲੈ ਲੈਣਾ ਹੈ ਇੱਕ ਗੁੱਛਾ ਧਨੀਆ ਦਾ, ਜਿੰਨਾ ਤੁਹਾਡੀ ਮੁੱਠੀ 'ਚ ਧਨੀਆ ਆ ਗਿਆ ਧਨੀਆ ਲੈ ਲੈਣਾ, ਡੰਡਿਆਂ ਸਣੇ ਹੋਣ, ਪੱਤੇ ਵੀ ਨਾਲ ਹੋਣ, ਜਿੰਨਾ ਵੀ ਹੋ ਗਿਆ ਉਸ ਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਹੈ ਔਰ ਛੋਟੇ ਛੋਟੇ ਪੀਸ ਦੇ ਵਿੱਚ ਕੱਟ ਲੈਣਾ ਹੈ। ਇੰਨੇ ਛੋਟੇ ਵੀ ਨਹੀਂ ਕਰਨੇ, ਥੋੜੇ ਥੋੜੇ ਕਰ ਲੈਣੇ ਆ। ਔਰ ਇੱਕ ਤੁਸੀਂ ਲੈਣਾ ਹੈ ਫਿਰ ਖੀਰਾ, ਠੀਕ ਹੈ, ਕੁਕੁੰਬਰ, ਇੱਕ ਤੁਸੀਂ ਖੀਰਾ ਲੈ ਲੈਣਾ ਹੈ। ਔਰ ਤੀਸਰੇ ਨੰਬਰ ਤੇ ਤੁਸੀਂ ਲੈਣੇ ਆ 2 ਆਂਵਲੇ ਲੈ ਲੈਣੇ ਆ। ਔਰ ਚੌਥੇ ਨੰਬਰ ਤੇ ਤੁਸੀਂ ਲੈਣਾ ਇੱਕ ਬੀਟਰੂਟ ਲੈਣਾ।
ਜਿਸ ਨੂੰ ਕਿਹਾ ਜਾਂਦਾ ਹੈ ਚੁਕੰਦਰ, ਉਹ ਤੁਸੀਂ ਚੰਗੀ ਤਰ੍ਹਾਂ ਧੋ ਲੈਣੀ ਹੈ ਔਰ ਆਂਵਲੇ ਨੂੰ ਵੀ ਵਿਚਾਲੋਂ ਕੱਟ ਲੈਣਾ ਹੈ। ਔਰ ਅਗਰ ਤੁਸੀਂ ਉਸ ਨੂੰ ਥੋੜ੍ਹਾ ਜਿਹਾ ਪਹਿਲਾਂ ਬੋਇਲ ਕਰ ਲਓਗੇ ਤਾਂ ਸੌਫਟ ਹੋ ਜਾਂਦਾ, ਕਿਉਂਕਿ ਜੂਸ ਥੋੜ੍ਹਾ ਖੱਟਾ ਬਣੇਗਾ। ਔਰ ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਹੀ ਥੋੜ੍ਹੀ ਜਿਹੀ ਸਵਾਦ ਅਨੁਸਾਰ ਕਾਲੀ ਮਿਰਚ ਪਾ ਦੇਣੀ ਹੈ ਔਰ ਤੁਸੀਂ ਉਸ ਤੋਂ ਬਾਅਦ ਇੱਕ ਆਪਣਾ ਚਿੱਟਾ ਨਮਕ ਪਾ ਦੇਣਾ ਔਰ ਉਸ ਤੋਂ ਬਾਅਦ ਤੁਸੀਂ ਇਸ ਨੂੰ ਮਿਕਸੀ ਦੇ ਵਿੱਚ ਜੂਸ ਬਣਾ ਕੇ ਆਪਦਾ ਚੰਗੀ ਤਰ੍ਹਾਂ ਧੋ ਕੇ ਮਿਕਸੀ ਦੇ ਵਿੱਚ ਜੂਸ ਬਣਾ ਲੈਣਾ ਹੈ। ਔਰ ਜਦੋਂ ਤੁਸੀਂ ਇਸ ਨੂੰ ਬਾਹਰ ਕੱਢੋਗੇ, ਉਹ ਇੱਦਾਂ ਲੱਗੇਗਾ ਜਿਵੇਂ ਸਮੂਦੀ ਜਿਹੀ ਬਣ ਗਈ ਹੁੰਦੀ ਹੈ, ਜਿਵੇਂ ਗਾੜ੍ਹਾ ਜਿਹਾ ਇੱਕ ਮਿਕਸਚਰ ਬਣੇਗਾ। ਉਸ ਨੂੰ ਤੁਸੀਂ ਕਿਸੇ ਵੀ ਜਿਵੇਂ ਆਪਣੇ ਮਲਮਲ ਦੇ ਕੱਪੜੇ 'ਚ ਜਾਂ ਪੁਣਨੀ ਦੇ ਨਾਲ ਤੁਸੀਂ ਪੁਣ ਲੈਣਾ ਹੈ ਹੌਲੀ ਕਰਕੇ ਚੰਗੀ ਤਰ੍ਹਾਂ। ਔਰ ਜਿਹੜਾ ਨੀਚੇ ਜੂਸ ਨਿਕਲੇਗਾ, ਉਸ ਦੇ ਵਿੱਚ ਤੁਸੀਂ ਇੱਕ ਨਿੰਬੂ ਨਿਚੋੜ ਦੇਣਾ, ਪੂਰਾ ਇੱਕ ਨਿੰਬੂ ਨਿਚੋੜਨਾ ਹੈ ਔਰ ਉਸ ਨੂੰ ਤੁਸੀਂ ਸਿਪ ਸਿਪ ਕਰਕੇ ਪੀ ਲੈਣਾ ਹੈ। ਤੁਸੀਂ ਦੇਖੋਗੇ ਤੁਹਾਡੇ ਅੰਦਰਲੀ ਬਾਡੀ ਹੈ ਜੋ ਪੂਰੀ ਡਿਟੌਕਸੀਫਾਈ ਹੋ ਜਾਏਗੀ, ਪੂਰਾ ਇੱਕਦਮ ਸਾਫ਼ ਹੋ ਜਾਏਗਾ। ਅਗਰ ਤੁਹਾਨੂੰ ਇੱਕ ਇਮੀਡੀਏਟਲੀ ਇਸ ਦਾ ਫਰਕ ਨਹੀਂ ਪਤਾ ਲੱਗੇਗਾ ਤਾਂ 3 ਦਿਨ ਤੁਸੀਂ ਰੈਗੂਲਰ ਪੀ ਕੇ ਦੇਖਿਓ, ਫਿਰ ਤੁਸੀਂ ਆਪ ਹੀ ਕਮੈਂਟ ਬਾਕਸ 'ਚ ਦੱਸਿਓ ਵੀ ਹਾਂ, ਸਾਡੀ ਕਬਜ਼ ਇੰਨੇ ਟਾਈਮ ਤੋਂ ਅਸੀਂ ਐਵੇਂ ਚੂਰਨ ਖਾਈ ਜਾਂਦੇ ਸੀ, ਅਸੀਂ ਇਹ ਜੂਸ ਪੀ ਕੇ ਹੀ ਠੀਕ ਹੋ ਗਏ। ਕਿਉਂਕਿ ਜਿਹੜਾ ਆਪਣਾ ਹੋ ਗਿਆ ਚੁਕੰਦਰ ਤੇ ਧਨੀਆ, ਇਹਦੇ ਵਿੱਚ ਨਾਈਟ੍ਰੇਟਸ ਹੁੰਦੇ ਨੇ ਔਰ ਇਹਨਾਂ ਤੋਂ ਹੀ ਨਾਈਟ੍ਰਿਕ ਐਸਿਡ ਬਣਦਾ, ਜਿਹੜੀ ਆਪਣੀ ਬਲੱਡ ਵੈਸਲਸ ਦਾ ਫਲੋ ਵਧਾ ਦਿੰਦਾ ਹੈ ਔਰ ਇਸ ਦੇ ਨਾਲ ਹੀ ਆਪਣੀ ਕਬਜ਼ ਹੈ ਜੋ ਬਿਲਕੁਲ ਠੀਕ ਹੋ ਜਾਂਦੇ ਨੇ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਰੈਗੂਲਰ ਵਿਟਾਮਿਨਸ ਪਾਏ ਜਾਂਦੇ ਨੇ ਔਰ ਨਾਲ ਦੀ ਨਾਲ ਹੀ ਮਿਨਰਲਸ ਪਾਏ ਜਾਂਦੇ ਨੇ। ਸਭ ਤੋਂ ਪਹਿਲਾਂ ਇੱਕ ਵਾਰ ਤੁਹਾਨੂੰ ਮੈਂ ਫੇਰ ਦੱਸਦਾ, ਪਹਿਲਾਂ ਤੁਸੀਂ ਲਿਆ ਆਪਣਾ ਧਨੀਆ, ਦੂਸਰੇ ਨੰਬਰ ਤੇ ਲਿਆ ਆਮਲਾ, ਤੀਸਰੇ ਨੰਬਰ ਤੇ ਲਿਆ ਤੁਸੀਂ ਖੀਰਾ, ਚੌਥੇ ਤੇ ਲਿਆ ਤੁਸੀਂ ਇੱਕ ਚੁਕੰਦਰ ਔਰ ਫਿਰ ਤੁਸੀਂ ਵਿੱਚ ਇਹਦੇ ਪਾਏ ਕਾਲੀ ਮਿਰਚ ਸਵਾਦ ਅਨੁਸਾਰ ਔਰ ਫਿਰ ਤੁਸੀਂ ਪਾਇਆ ਵਿੱਚ ਨਮਕ ਔਰ ਐਂਡ ਦੇ ਵਿੱਚ ਪਾਇਆ ਨਿੰਬੂ। 7 ਚੀਜ਼ਾਂ ਹੋ ਗਈਆਂ। ਇਹ ਸਾਰੀਆਂ ਤੁਸੀਂ 3 ਦਿਨ ਪੀਣੀਆਂ ਨੇ। ਸਵੇਰੇ ਨਿਰਣੇ ਕਾਲਜੇ ਉੱਠ ਕੇ ਪੀਣਾ ਇੱਕ ਗਲਾਸ ਔਰ ਇੱਕ ਗਲਾਸ ਤੁਸੀਂ ਪੀਣਾ ਵਾ ਸ਼ਾਮ ਨੂੰ ਜਿਵੇਂ 5 ਕੁ ਵੱਜ ਜਾਂਦੇ ਨੇ। ਅਗਰ ਤੁਸੀਂ ਇਹ 3 ਦਿਨ ਰੈਗੂਲਰ ਪੀਓਗੇ, ਤੁਹਾਡੀ ਕਬਜ਼ ਬਹੁਤ ਜਲਦੀ ਦੂਰ ਹੋਣ ਵਾਲੀ ਹੈ ਔਰ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪ ਹੀ ਦੱਸੋਗੇ ਵੀ ਹਾਂ, ਸਾਡੀ ਬਾਡੀ ਅੱਗੇ ਨਾਲੋਂ ਬਹੁਤ ਬਿਹਤਰ ਫੀਲ ਕਰਦੀ ਹੈ। ਕਈ ਵਾਰ ਕੀ ਹੁੰਦਾ, ਜਦੋਂ ਆਪਾਂ ਚੂਰਨ ਖਾਂਦੇ ਹਾਂ, ਆਪਣੀ ਬਾਡੀ 'ਚ ਗੈਸ ਬਣਨ ਲੱਗ ਜਾਂਦੀ ਹੈ, ਆਪਣੇ ਪੇਟ ਦਰਦ ਹੋਣਾ ਸ਼ੁਰੂ ਹੋ ਜਾਂਦਾ ਔਰ ਅਗਰ ਆਪਾਂ ਨੂੰ ਕਬਜ਼ ਰਹੇਗੀ ਤਾਂ ਆਪਾਂ ਨੂੰ ਗਠੀਏ ਹੋਣ ਦੀ ਸ਼ਿਕਾਇਤ ਸਭ ਤੋਂ ਜ਼ਿਆਦਾ ਹੁੰਦੀ ਹੈ। ਸੋ ਇਸ ਕਰਕੇ ਤੁਸੀਂ ਇਹ ਜੂਸ ਤਿਆਰ ਕਰੋ ਔਰ ਬਣਾ ਕੇ ਪੀਓ ਔਰ ਆਪਣੀਆਂ ਭੈਣਾਂ ਔਰ ਆਪਣੇ ਭਰਾਵਾਂ ਨੂੰ ਵੀ ਜ਼ਰੂਰ ਦੱਸਿਓ। ਅਸੀਂ ਇਹ ਜੂਸ ਆਪਣੇ ਪੇਸ਼ੈਂਟਸ ਨੂੰ ਆਪਣੇ ਕਲੀਨਿਕ ਤੇ ਰਿਕਮੈਂਡ ਕਰਦੇ ਹਾਂ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਇਹ ਜੂਸ ਬਣਾ ਕੇ ਪੀਓ ਔਰ ਉਹ ਆ ਕੇ ਸਾਨੂੰ ਦੱਸਦੇ ਆ ਵੀ ਇਸ ਦਾ ਰਿਜ਼ਲਟ 100% ਹੈ। ਕਿਉਂਕਿ ਜਦੋਂ ਆਪਾਂ ਬਾਹਰਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਹਾਂ ਤਾਂ ਆਪਾਂ ਨੂੰ ਕਬਜ਼ ਵੀ ਬਹੁਤ ਛੇਤੀ ਹੁੰਦੀ ਹੈ। ਸੋ ਬਾਹਰਲਾ ਖਾਣਾ ਬੰਦ ਕਰੋ, ਘਰ ਦਾ ਖਾਣਾ ਖਾਓ, ਸਾਦਾ ਖਾਣਾ ਖਾਓ। ਰਾਤ ਨੂੰ ਸੌਣ ਸਮੇਂ ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਰਾਤ ਨੂੰ ਸੌਣ ਵੇਲੇ ਦੁੱਧ ਜ਼ਰੂਰ ਪੀਆ ਕਰੋ, ਕਿਉਂਕਿ ਦੁੱਧ ਦੇ ਵਿੱਚ ਹਾਈ ਪ੍ਰੋਟੀਨ ਹੁੰਦਾ ਹੈ ਔਰ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ, ਕਿਉਂਕਿ ਆਪਣੀ ਬਾਡੀ ਨੂੰ ਕੱਲਾ ਕੱਲਾ ਮਸਲ ਉਹ ਰਿਲੈਕਸ ਕਰ ਦਿੰਦੀ ਹੈ। ਦੁੱਧ 'ਚ ਇੰਨੀ ਤਾਕਤ ਹੁੰਦੀ ਹੈ, ਜਿਹੜੀਆਂ ਆਪਣੀਆਂ ਆਹ ਪਲਕਾਂ ਨੇ ਇਹਨਾਂ ਨੂੰ ਵੀ ਉਹ ਰਿਲੈਕਸ ਕਰ ਦਿੰਦੀ ਹੈ ਅਗਰ ਆਪਾਂ ਰਾਤ ਨੂੰ ਪੀਂਦੇ ਹਾਂ। ਦੁੱਧ ਦੇ ਬਹੁਤ ਫਾਇਦੇ ਨੇ। ਸਵੇਰੇ ਤੁਸੀਂ ਇੱਕ ਕੌਲੀ ਦਹੀਂ ਨਾਲ ਖਾਣੀ ਖਾਣੀ ਹੈ, ਉਹਦੇ ਵਿੱਚ ਤੁਸੀਂ ਕਾਲੀ ਮਿਰਚ ਪਾ ਲਓਗੇ ਤੇ ਨਮਕ ਪਾ ਲਓਗੇ ਸਵਾਦ ਅਨੁਸਾਰ, ਉਸ ਦਾ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ।
ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ ਔਰ ਅਗਰ ਤੁਸੀਂ ਇਹ ਜੂਸ ਬਣਾ ਕੇ ਪੀਓਗੇ ਤਾਂ ਸਾਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਣਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਔਰ ਇਸ ਦਾ ਤੁਹਾਡੇ ਤੇ ਕੀ ਅਸਰ ਹੋਇਆ ਸਾਨੂੰ ਜ਼ਰੂਰ ਦੱਸਿਓ। ਉਮੀਦ ਕਰਦਾ ਤੁਸੀਂ ਤੰਦਰੁਸਤ ਰਹੋਗੇ ਔਰ ਆਪਦੀ ਸਿਹਤ ਦਾ ਖਿਆਲ ਰੱਖਿਆ ਕਰੋਗੇ। ਔਰ ਹਾਂ, ਇੱਕ ਗੱਲ ਹੋਰ, ਅਸੀਂ ਕਬਜ਼ ਦੀ ਐਕਸਰਸਾਈਜ਼ਾਂ ਵੀ ਦੱਸੀਆਂ ਹੋਈਆਂ ਨੇ, ਉਸ ਵੀਡੀਓ ਦਾ ਲਿੰਕ ਅਸੀਂ ਡਿਸਕ੍ਰਿਪਸ਼ਨ 'ਚ ਪਾ ਦਾਂਗੇ। ਅਗਰ ਤੁਸੀਂ ਜੂਸ ਦੇ ਨਾਲ ਨਾਲ ਸਾਡੀਆਂ ਕਬਜ਼ ਵਾਲੀਆਂ ਕਸਰਤਾਂ ਵੀ ਕਰੋਗੇ ਤਾਂ ਤੁਸੀਂ ਜਲਦ ਹੋਰ ਆਰਾਮ ਪਾ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਤੁਸੀਂ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।